2,65,000 ਰੁਪਏ ਦੀ ਹੈ।
ਇਹ 2 ਲੱਖ 65 ਹੈ।
ਸਾਰੀ ਕਾਰ ਜੈਨੂਅਨ ਹੈ, BDI convert ਹੈਗੀ।
ਠੀਕ ਹੈ ਬਾਈ, 95,000 ਰੁਪਈਆਂ ਦੀ ਕਾਰ ਆ ਬਾਈ, ਹਨਾ।
95,000 ਦੀ।
ਤੇ 7 ਸੀਟਰ ਆ ਬਾਈ, ਕੋਈ ਆਪਦਾ ਲੋਕਲ ਨੇੜੇ ਤੇੜੇ ਕੰਮਕਾਰ ਕਰਨਾ ਤੁਸੀਂ ਕਰ ਸਕਦੇ ਹੋ ਇਹਦੇ ਤੇ।
ਹਾਂਜੀ ਹਾਂ,
ਇਹਦਾ ਰੇਟ 2,75,000 ਰੁਪਏ।
2,75,000 ਜੀ।
ਡਸਟਰ ਬਾਈ 14 ਮਾਡਲ। ਰੇਟ ਦੱਸਿਓ ਮੇਰਾ ਭਰਾ ਕਿਵੇਂ ਲੱਗੇ। ਤੁਹਾਡੇ ਲਈ ਆਪਾਂ ਇੰਨੀ ਗਰਮੀ ਦੇ ਵਿੱਚ ਆਪਾਂ ਵੀਡੀਓ ਕਰ ਰਹੇ ਹਾਂ, ਮੇਰਾ ਭਰਾ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜਾਂ ਫਿਰ ਕੋਈ ਪੱਲੀ ਪੁੱਲੀ ਲੈ ਕੇ ਆਇਆ ਕਰੋ ਨਾਲ, ਉਹਦੇ ਪਾ ਦਿਆ ਕਰੋ। ਠੀਕ ਹੈ ਬਾਈ। ਲੈ ਬਾਈ ਮਿੱਤਰੋ, ਹੁਣ ਘੱਟ ਬਜਟ ਦੀਆਂ ਕਾਰਾਂ ਲੈਣੀਆਂ ਨੇ, ਥੋੜੇ ਪੈਸੇ ਲਾਉਣੇ ਨੇ ਅਗਰ ਤੁਹਾਨੇ ਬਾਈ, ਹੈ ਨਾ, ਕੋਈ ਲੱਖ ਸਵਾ ਕੁ ਲੱਖ ਤੋਂ ਲੈ ਕੇ ਵੀ 3-4 ਲੱਖ ਤੱਕ ਦੀਆਂ ਕਾਰਾਂ ਦਵਾਂਗੇ ਅੱਜ ਇਸ ਬਲੌਗ ਦੇ ਵਿੱਚ। ਘੱਟੋ ਘੱਟ 10-15 ਕਾਰਾਂ ਹੈਗੀਆਂ ਆਪਣੇ ਲਵੇ, ਤਾਂ ਤੁਸੀਂ ਫੋਨ ਕਰ ਲਿਓ, ਨੰਬਰ ਮੈਂ ਸਕਰੀਨ ਤੇ ਪਾਤਾ। ਲਹਿਰੇ ਅੱਗੇ ਖੜਾ ਆਪਾਂ ਲਹਿਰੇ ਮੋਟਰ ਤੇ, ਬਾਈ ਹੋਰੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਆਪਾਂ ਵੀਡੀਓ ਕਰ ਦਿਆਂਗੇ, ਰਿਸਪੌਂਸ ਸਹੀ ਆਉਂਦਾ? ਠੀਕ ਆਉਂਦਾ?
ਸਹੀ ਰਿਸਪੌਂਸ ਹੈ ਵੀਰੇ, ਬਹੁਤ ਸੋਹਣਾ ਜੀ, ਬਹੁਤ ਵਧੀਆ ਜੀ।
ਬੰਦੇ ਵਧੀਆ ਨੇ ਇਹ ਵੀ? ਲੈ ਬਾਈ, ਇਹ ਵੀ ਬੰਦੇ ਵਧੀਆ ਨੇ ਹਨਾ, ਤੇ ਤੁਸੀਂ ਵੀ ਬਹੁਤ ਵਧੀਆ ਬਾਈ ਹਨਾ। ਜੇ ਕਿਸੇ ਨੇ ਕੋਈ ਕਾਰ ਲੈਣੀ ਆ ਤਾਂ ਤੁਸੀਂ ਡੀਲ ਕਰੈਕ ਕਰ ਸਕਦੇ ਹੋ ਬਾਈ ਹਨਾ। ਆਪਾਂ ਸਾਡਾ ਮਕਸਦ ਆ ਤੁਹਾਨੂੰ ਕਾਰਾਂ ਦਿਖਾਉਣਾ ਬਾਈ।
ਹਾਂਜੀ, 2014 ਮਾਡਲ ਹੈ ਜੀ, 9ਵੇਂ ਮਹੀਨੇ ਦੀ ਹੈ ਕਾਰ।
ਤੇ ਇਹ ਵੀਰੇ ਮਾਡਲ ਕਿੰਨੀ ਹੈ? ਹਾਂਜੀ ਠੀਕ ਹੈ ਬਾਈ, ਕੰਡੀਸ਼ਨ ਦੀ ਠੀਕ ਹੈ?
ਕੰਡੀਸ਼ਨ ਦੀ ਓਕੇ ਹੈ ਜਮਾਂ, ਸੋਹਣੀ ਹੈ ਗੱਡੀ।
ਠੀਕ ਹੈ। ਇਹ ਵੇਰੀਐਂਟ ਕਿਹੜਾ ਵੀਰੇ ਇਹ?
i20 light
i20 light ਬਾਈ ਹਨਾ, ਇਹ ਹੈਗੇ ਲਾਈਟ ਬਾਈ। ਜੇ ਕਿਸੇ ਨੇ ਕਾਰ ਲੈਣੀ, ਇਹ ਡੀਜ਼ਲ ਦੀ ਹੈ ਨਾ, ਤੇ ਕਾਰ ਤੁਸੀਂ ਬਾਏ ਕਰ ਸਕਦੇ ਹੋ।
ਡੀਜ਼ਲ ਦੀ,
ਚੈੱਕ ਕਰ ਲਓ ਕਾਰ ਦੀ ਕੰਡੀਸ਼ਨ, ਓਕੇ ਦੀ ਰਿਪੋਰਟ ਆ, ਸੀਟ ਕਵਰ ਵਗੈਰਾ ਚੰਗੇ ਪਾਏ ਹੋਏ ਨੇ ਬਾਈ ਹਨਾ। ਅੱਛਾ, ਕਿੰਨੇ ਰੇਟ ਦੀ ਹੈ ਬਾਈ?
3.25 ਲੱਖ ਰੁਪਏ ਦੀ, 2014 ਮਾਡਲ।
3.25 ਲੱਖ ਰੁਪਈਆ ਦੀ। ਲੈ ਬਈ 14 ਮਾਡਲ ਕਾਰ 3.25 ਲੱਖ ਰੁਪਈਆ ਦੀ। ਕੋਈ ਜੇ ਕੋਈ ਸਵਿਫਟ ਲੈਣ ਜਾ ਰਿਹਾ ਬਾਈ ਹਨਾ, ਤਾਂ ਸਵਿਫਟ ਦੀ ਜਗ੍ਹਾ ਤੁਸੀਂ ਆਹ ਵਾਲੀ ਕਾਰ ਲੈ ਕੇ ਜਾ ਸਕਦੇ ਹੋ ਬਾਈ ਹਨਾ। ਇਹ ਐਂ ਵੀ ਥੋੜਾ ਲਗਜ਼ਰੀ ਫੀਲ ਜਿਹਾ ਦਿੰਦੀ ਹੈਗੀ ਹਨਾ ਬਾਈ।
ਹਾਂਜੀ,
ਤੇ ਅਗਲੀ ਆਹ ਵੀਰੇ ਮਾਡਲ।
ਇਹ 2014 ਮਾਡਲ ਹੈ ਜੀ, ਟੂਰ ਮਾਡਲ ਹੈ,
ਹਾਂਜੀ ਓਕੇ, ਰੇਟ ਇਹਦਾ?
2,65,000 ਰੁਪਏ ਦੀ ਹੈ।
ਇਹ 2,65,000 ਹੈ।
ਸਾਰੀ ਕਾਰ ਜੈਨੂਅਨ ਹੈ, BDI convert ਹੈਗੀ।
ਠੀਕ ਹੈ ਬਾਈ। ਲੈ ਬਾਈ ਹਨਾ, ਤੇ ਆਹ ਵਾਲੀ ਕਾਰ ਤੁਸੀਂ ਬਾਏ ਕਰ ਸਕਦੇ ਆਂਗੇ। ਆਹ ਟਵੈਰਾ ਆ ਗਈ ਵੀਰੇ, ਇਹ ਮਾਡਲ।
ਇਹ 2007 ਮਾਡਲ ਹੈ ਜੀ, 8 ਰਜਿਸਟਰਡ ਹੈ। ਕੱਲੀ ਕਾਪੀ ਦੇਵਾਂਗੇ ਇਹਦੀ ਆਪਾਂ ਨਾਲ, ਕੁਛ ਨਹੀਂ, ਐਫੀਡੇਵਿਟ ਦੇ ਦਾਂਗੇ।
ਠੀਕ ਹੈ, ਹੋਰ ਕੁਝ ਨਹੀਂ? ਐਫੀਡੇਵਿਟ ਦੇ ਦੋਗੇ? ਲੈ ਕੱਲੀ ਐਫੀਡੇਵਿਟ ਤੇ ਆ ਬਾਈ ਹਨਾ ਕਾਰ ਇਹ।
ਹਾਂ
ਆਪਾਂ ਪਹਿਲਾਂ ਕਿਹਾ ਬਾਈ ਸਹੀ ਰਹਿੰਦਾ, ਅਗਲਾ ਆ ਕੇ ਬਾਅਦ ਚ ਰੌਲੇ ਪਾਈ ਜਾਵੇ ਤਾਂ ਉਹਦੀ ਬਾਈ ਫਾਇਦਾ ਨਹੀਂ ਕੋਈ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ,
ਮਤਲਬ ਕੱਲੇ ਐਫੀਡੇਵਿਟ ਤੇ ਮਿਲਣੀ ਆ। ਰੇਟ ਵੀਰੇ ਲੱਖ ਤੋਂ ਥੱਲੇ,
95,000 ਦੀ।
95,000 ਰੁਪਈਆਂ ਦੀ ਕਾਰ ਆ ਬਾਈ ਹਨਾ। ਤੇ 7 ਸੀਟਰ ਆ ਬਾਈ, ਕੋਈ ਆਪਦਾ ਲੋਕਲ ਨੇੜੇ ਤੇੜੇ ਕੰਮਕਾਰ ਕਰਨਾ ਤੁਸੀਂ ਕਰ ਸਕਦੇ ਹੋ ਇਹਦੇ ਤੇ।
ਹਾਂਜੀ ਹਾਂ,
ਆਹ ਬਾਈ।
ਇਹ ਡਸਟਰ ਹੈ 2014 ਮਾਡਲ ਜੀ,
ਠੀਕ ਹੈ ਵੀਰੇ, ਇਹਦਾ ਰੇਟ 2,75,000 ਰੁਪਏ।
2,75,000 ਜੀ।
ਡਸਟਰ ਬਾਈ 14 ਮਾਡਲ। ਰੇਟ ਦੱਸਿਓ ਮੇਰਾ ਭਰਾ ਕਿਵੇਂ ਲੱਗੇ। ਰੇਟ ਤੁਹਾਨੂੰ ਪੂਰੇ ਸੋਹਣੇ ਸੋਹਣੇ ਰੇਟ ਦਵਾਂਗੇ ਬਾਈ ਹਨਾ। ਤੇ ਸੋਹਣੀਆਂ ਸੋਹਣੀਆਂ ਕਾਰਾਂ ਘੱਟ ਬਜਟ 'ਚ ਕਿਸੇ ਨੇ ਸਿੱਖਣ ਸਿਖਾਉਣ ਨੂੰ ਲੈਣੀ ਆ, ਕਿਸੇ ਨੇ ਪਰਮਾਨੈਂਟ ਰੱਖਣੀ ਆ, ਤੁਸੀਂ ਕਾਰ ਰੱਖ ਸਕਦੇ ਹੋ। ਆਹ ਬਾਈ।
ਇਹ 2013 ਮਾਡਲ ਹੈ ਜੀ, 12ਵੇਂ ਮਹੀਨੇ ਦੀ ਰਜਿਸਟਰਡ ਹੈ, ਡੀਜ਼ਲ BDI SX4,
ਠੀਕ ਹੈ, ਤੇ ਰੇਟ 2.25 ਲੱਖ।
2.25 ਲੱਖ ਰੁਪਏ ਜੀ।
ਠੀਕ ਹੈ ਬਾਈ। ਆਹ ਵੀਰੇ ਮਾਡਲ
ਇਹ 2015 ਮਾਡਲ ਹੈ ਜੀ, ਸਲੈਰੀਓ 17 ਰਜਿਸਟਰਡ ਹੈ, ਡੀਜ਼ਲ ਹੈਗੀ, 3 ਲੱਖ ਰੁਪਏ ਦੇ ਦਾਂਗੇ।
ਸਲੈਰੀਓ। ਹਾਂਜੀ, 3 ਲੱਖ ਰੁਪਈਆਂ ਦੀ।
ਲਈ 3 ਲੱਖ ਰੁਪਏ ਦੀ ਕਾਰ ਤੁਹਾਨੂੰ ਮਿਲ ਰਹੀ ਹੈ ਬਾਈ, ਹਨਾ? ਇਹ ਡੀਜ਼ਲ ਦੀ ਹੈ ਨਾ?
ਡੀਜ਼ਲ ਦੀ। ਬਹੁਤ ਐਵਰੇਜ ਹੈ ਜੀ, 30 32 ਦੀ ਐਵਰੇਜ।
ਐਵਰੇਜ ਬਹੁਤ ਹੈ ਇਹਦੀ, ਐਵਰੇਜ ਬਾਈ, ਹੈ ਨਾ? ਤੇਲ ਪਵਾ ਕੇ ਭੁੰਨਣ ਵਾਲਾ ਕੰਮ ਆ ਬਾਈ, ਹਨਾ? ਵੀ ਨਿਆਰੇ ਲਾਉਂਗੇ ਬਾਈ, ਹਨਾ? ਇੰਨੀ ਐਵਰੇਜ ਹੈ ਇਹਦੀ। ਆਹ
ਇਹ 2010 ਮਾਡਲ ਹੈ ਜੀ, ਬੋਡੀ ਦੀ ਸਾਰੀ ਓਰੀਜਨਲ ਹੈ।
ਹਾਂਜੀ, ਠੀਕ ਹੈ। ਰੇਟ 2 ਲੱਖ ਰੁਪਏ ਚ।
2 ਲੱਖ ਰੁਪਏ ਦੇ ਦਾਂਗੇ ਜੀ।
ਲੈ ਵੀ ਅਲਾਏ ਲੱਗੇ ਹੋਏ ਨੇ, ਪੰਜਾਬ ਨੰਬਰ ਦੀ ਕਾਰ ਹੈ, ਫਸਟ ਓਨਰ ਹੈ ਬਾਈ।
PB number ਹੈ, ਫਸਟ ਓਨਰ ਹੈ।
ਹੋਰ ਕੀ ਚਾਹੀਦਾ ਤੁਹਾਨੂੰ? ਕਾਰ ਚਾਹੀਦੀ ਆ, ਤੁਹਾਨੂੰ ਮਿਲ ਜੂਗੀ। ਆਹ ਵੀਰੇ?
ਇਹ 2014 ਮਾਡਲ ਹੈ ਜੀ, ਵੈਂਟੋ, 2,75,000 ਰੁਪਏ ਦੀ।
ਹਾਂਜੀ, ਹੂੰ ਹੂੰ 2,75,000 ਰੁਪਏ ਦੀ ਬਾਈ, ਹਨਾ? ਤੇ ਬਾਈ ਹਨਾ ਦੇਖੋ, ਤੁਹਾਡੇ ਲਈ ਆਪਾਂ ਇੰਨੀ ਗਰਮੀ ਦੇ ਵਿੱਚ ਆਪਾਂ ਵੀਡੀਓ ਕਰ ਰਹੇ ਹਾਂ। ਮੇਰਾ ਭਰਾ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜਾਂ ਫਿਰ ਕੋਈ ਪੱਲੀ ਪੁੱਲੀ ਲੈ ਕੇ ਆਇਆ ਕਰੋ ਨਾਲ, ਉਹਦੇ ਪਾ ਦਿਆ ਕਰੋ, ਠੀਕ ਹੈ ਬਾਈ। ਤੇ ਆਹ ਬਾਈ?
ਇਹ CNG petrol SX4 ਹੈ ਜੀ, 2010 ਮਾਡਲ ਹੈ, 1,30,000 ਰੁਪਏ ਦੀ।
ਠੀਕ ਹੈ ਵੀਰੇ, ਹਾਂਜੀ, ਹੂੰ ਹੂੰ 1,30,000 ਰੁਪਈਆਂ ਦੀ ਬਾਈ, ਹਨਾ? ਤੇ ਰੇਟ ਤੁਸੀਂ 1,30,000 ਰੁਪਈਆਂ 'ਚ CNG ਵਾਲੀ ਕਾਰ ਬਾਈ, ਹਨਾ? ਜੋ ਮਰਜ਼ੀ ਬਾਈ CNG ਫੁੱਲ ਕਰਾਓ ਤੇ ਭਜਾਈ ਚੱਲੋ। ਆਹ ਵੀਰੇ ਪਰਾਂ ਮੂੰਹ ਮੋੜੀ ਖੜਾ ਰੱਖੀ।
ਇਹ 2013 ਮਾਡਲ ਹੈ ਜੀ, ZDI ਕਾਰ ਹੈ ਤੇ ਅਲਾਏ ਕੰਪਨੀ ਵੱਲੋਂ ਹੀ ਆਉਂਦੇ ਨੇ ਜੀ ਇਹਦੇ।
ਹਾਂਜੀ, ਓਕੇ, ਅਲਾਏ ਵੀ ਲੱਗੇ ਹੋਏ ਨੇ ਬਾਈ, ਹਨਾ? ਅੰਦਰੋਂ ਦਿਖਾ ਦੇ ਗੁਰਪ੍ਰੀਤ ਇੱਕ ਵਾਰ ਬਾਈ, ਅੰਦਰੋਂ ਕਾਰ ਚੈੱਕ ਕਰ ਲਓ ਬਾਈ, ਹਨਾ? ਤੇ ਕਾਰ ਓਕੇ ਦੀ ਰਿਪੋਰਟ ਖੜੀ ਹੈ। ਦੇਖੋ ਅੰਦਰੋਂ ਬਹੁਤ ਸੋਹਣੀ ਲੱਗ ਰਹੀ ਹੈ ਬਾਈ ਕਾਰ, ਹਨਾ? ਤੇ ਇਹਦਾ ਕਿੰਨਾ ਰੇਟ ਰੱਖਿਆ ਵੀਰੇ?
2.5 ਲੱਖ ਰੁਪਏ ਦੇ ਦਾਂਗੇ।
2.5 ਲੱਖ ਰੁਪਈਆਂ ਦੀ। ਤੇ ਬਾਈ 2.5 ਲੱਖ 'ਚ ਤੁਸੀਂ ਕਾਰ ਬਾਏ ਕਰ ਸਕਦੇ ਹੋ SX4। ਤੇ ਵਰਨਾ ਆ ਗਈ ਵੀਰੇ ਇਹ ਮਾਡਲ?
ਇਹ 2015 ਮਾਡਲ ਹੈ ਜੀ, PB number ਹੈ, ਜੈਨੂਇਨ ਕੰਡੀਸ਼ਨ ਦੀ ਹੈ, 5 ਲੱਖ ਰੁਪਏ ਦੇ ਦਾਂਗੇ ਜੀ ਕਾਰ।
ਹਾਂਜੀ, 5 ਲੱਖ ਰੁਪਈਆਂ ਦੀ, ਠੀਕ ਹੈ।
ਹਾਂਜੀ ਹਾਂ।
ਆਹ ਵੀਰੇ?
ਇਹ 2010 ਮਾਡਲ ਹੈ ਜੀ, ਸਾਰੇ ਸ਼ੀਸ਼ੇ ਨਾਲ ਦੇ ਨੇ, ਬਾਡੀ ਦੀ ਓਰੀਜਨਲ ਹੈਗੀ, PB ਪੱਕਾ ਨੰਬਰ, ਫਸਟ ਓਨਰ ਹੈ, 1,55,000 ਰੁਪਏ।
ਹਾਂਜੀ ਹਾਂਜੀ, ਠੀਕ ਹੈ। ਨੰਬਰ ਵੀ ਪੇਡ ਆ ਬਈ ਤੁਹਾਡਾ, ਹਨਾ? ਕਾਲੀ ਆਪਾਂ ਜਿਵੇਂ ਅਕਸਰ ਕਹਿ ਦਿੰਦੇ ਵੀ ਨਾਗ ਦੀ ਬੱਚੀ ਆ ਬਈ, ਛੋਟੀ ਜੀ ਹੈ ਨਾ ਇਹ, ਸਪੋਲੀ ਆ ਇਹ।
ਅਲਾਈ ਵੀਲ ਲੱਗੇ ਹੋਏ ਨੇ।
ਜੇ ਕਿਸੇ ਨੇ ਖਰੀਦਣਾ ਖਰੀਦ ਸਕਦੇ ਹੋ। ਰੇਟ ਸੀ ਇਹਦਾ 1,55,000।
55,000।
ਤੇ ਲਾਸਟ ਕਾਰ ਆ ਗਈ ਆਪਣੇ ਲਵੇ ਸਕੋਡਾ ਦੀ ਰੈਪਿਡ।
ਹਾਂਜੀ, ਸਕੋਡਾ ਰੈਪਿਡ ਜੀ, 2014 ਮਾਡਲ ਹੈ ਜੀ, 70,000 ਰਨਿੰਗ ਹੈ, ਬਹੁਤ ਵਧੀਆ ਜੀ, ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ ਜੀ ਆਪਣੀ।
ਓਕੇ, ਇਹ ਮਾਡਲ 14। ਚਲਾਵਾ ਠੀਕ ਹੈ ਵੀਰੇ? ਐਵਰੇਜ ਵੀ ਬਹੁਤ ਹੁੰਦੀ ਹੈ ਨਾ ਬਈ ਇਹਨਾਂ ਦੀ।
ਹਾਂਜੀ ਹਾਂਜੀ, ਬਹੁਤ ਐਵਰੇਜ।
ਕਿੰਨਾ ਰੇਟ ਇਹਦਾ?
3 ਲੱਖ ਰੁਪਏ।
3 ਲੱਖ ਰੁਪਈਆ। ਲੈ ਬਈ ਹਨਾ, 3 ਲੱਖ ਰੁਪਏ ਰੇਟ ਆ। ਤੇ ਹੋਰ ਵੀ ਕਾਰਾਂ ਬਹੁਤ ਨੇ ਬਾਈ ਹੋਰਾਂ ਲਵੇ। ਜੇ ਕਿਸੇ ਨੇ ਕੋਈ ਕਾਰ ਬਾਏ ਕਰਨੀ ਹੈ, ਮੈਂ ਤੁਹਾਨੂੰ ਉਧਰ ਦਿਖਾ ਦਿੰਦਾ। ਜੇ ਕਿਸੇ ਨੇ ਪਹਿਲਾਂ ਵਾਲਾ ਪਾਰਟ ਨਹੀਂ ਦੇਖਿਆ ਤਾਂ ਵੀ ਤੁਹਾਨੂੰ ਉਹ ਕਾਰਾਂ ਜਿਹੜੀਆਂ ਉਹ ਪਿਛਲੇ ਵਲੌਗ 'ਚ ਤੁਸੀਂ ਦੇਖ ਸਕਦੇ ਹੋ ਜਾ ਕੇ। ਤੇ ਤੁਸੀਂ ਆਹ ਵਾਲੀਆਂ ਕਾਰਾਂ ਜਿਹੜੀਆਂ ਮੈਂ ਤੁਹਾਨੂੰ ਇਸ ਟਾਈਮ ਸ਼ੋਅ ਕਰ ਰਿਹਾ ਬਾਈ ਹਨਾ, ਤੇ ਇਹ ਕਾਰਾਂ ਵੀ ਤੁਸੀਂ ਬਾਏ ਕਰ ਸਕਦੇ ਹੋਗੇ। ਪਿਛਲੇ ਵਲੌਗ 'ਚ ਦਿੱਤਾ ਹੈ। ਵੈਸੇ ਤੁਹਾਨੂੰ ਇਨਕੁਆਇਰੀ ਲੈਣੀ ਹੈ ਤਾਂ ਤੁਸੀਂ ਫੋਨ ਤੇ ਇਨਕੁਆਇਰੀ ਲੈ ਸਕਦੇ ਹੋ। ਨੰਬਰ ਮੈਂ ਟਾਈਟਲ 'ਚ ਪਾਏ ਹੋਏ ਨੇ, ਡਿਸਕ੍ਰਿਪਸ਼ਨ 'ਚ ਵੀ ਪਾਏ ਹੋਏ ਨੇ ਬਾਈ ਹਨਾ। ਇੱਧਰ ਵੀ ਕਾਰਾਂ ਖੜੀਆਂ ਵਰਨਾ, ਤੇ ਇੱਧਰ ਵੀ ਆਪਣੇ ਇਨੋਵਾ XUV 500 ਤੇ ਉੱਧਰ ਸਕਾਰਪੀਓ ਕਾਰ ਖੜੀ ਹੈ। ਠੀਕ ਹੈ ਬਾਈ, ਤੇ ਇੱਕ ਵਾਰ ਆ ਜਾਓ ਜੇ ਕਿਸੇ ਭਰਾ ਨੇ ਕੋਈ ਕਾਰ ਲੈਣੀ ਹੈ, ਨੰਬਰ ਮੈਂ ਸਕਰੀਨ ਤੇ ਪਾ ਤੇ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ।